ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ ਵੱਡੀ ਖਬਰ, ਨਾ ਹੀ ਕੋਈ ਹਵਾ ਚੱਲਣ ਵਾਲੀ ਹੈ, ਨਾ ਹੀ ਮੀਂਹ ਪੈਣ ਵਾਲਾ ਹੈ, ਬਲਕਿ ਲੂ ਚੱਲੇਗਾ। ਤੇ ਕਿਸ ਦਿਨ ਚੱਲੇਗਾ, ਕਿਸ ਦਿਨ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ ਹੈ, ਗਰਮੀ ਕਿੰਨੀ ਵਧਣ ਵਾਲੀ ਹੈ, ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਪੰਜਾਬ ਦੇ ਵਿੱਚ ਅਤੇ ਵੱਖ-ਵੱਖ ਹੋਰ ਵੀ ਰਾਜਾਂ ਦੇ ਵਿੱਚ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੋਕਾਂ ਦਾ ਘਰੋਂ ਨਿਕਲਣਾ ਜੋ ਹੈ ਉਹ ਮੁਸ਼ਕਿਲ ਹੋਇਆ ਪਿਆ ਹੈ। ਪਰ ਇਸ ਦੇ ਵਿਚਕਾਰ ਹੀ ਪੰਜਾਬ ਨੂੰ ਲੈ ਕੇ ਖਬਰ ਵੀ ਸਾਹਮਣੇ ਆਈ ਹੈ। ਹਾਲਾਂਕਿ ਬਹੁਤ ਸਾਰੇ ਰਾਜਾਂ ਦੇ ਵਿੱਚ ਇਸ ਸਮੇਂ ਮੀਂਹ ਦੀ ਗੱਲ ਆਖੀ ਜਾ ਰਹੀ ਹੈ, ਜਿਵੇਂ ਰਾਜਸਥਾਨ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ 16-17 ਤਰੀਕ ਨੂੰ ਮੀਂਹ ਪੈ ਸਕਦਾ ਹੈ, ਹਨੇਰੀ ਚੱਲ ਸਕਦੀ ਹੈ। ਤੇ ਇੱਥੇ ਹੀ ਦੂਜੇ ਪਾਸੇ ਜਿਹੜਾ ਹੈ ਉਹ ਪੰਜਾਬ ਦੇ ਵਿੱਚ 16-17 ਤਰੀਕ ਨੂੰ ਅੱਤ ਦੀ ਗਰਮੀ ਪੈਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਕਿ 16 ਅਤੇ 17, ਮਤਲਬ ਕਿ ਕੱਲ੍ਹ ਅਤੇ ਅੱਜ ਦੇ ਵਿਚਕਾਰ ਗਰਮੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਧਣ ਵਾਲੀ ਹੈ। ਪੰਜਾਬ ਦੇ ਵਿੱਚ ਇਹਨਾਂ ਦਿਨਾਂ ਲਗਾਤਾਰ ਜਿਹੜਾ ਮੌਸਮ ਹੈ ਉਹ ਇਸ ਤਰੀਕੇ ਦਾ ਬਣਿਆ ਹੋਇਆ ਹੈ। ਹਵਾਵਾਂ ਅਤੇ ਤੇਜ਼ ਧੁੱਪ ਦੇ ਕਾਰਨ ਤਾਪਮਾਨ ਦੇ ਵਿੱਚ ਬੜ੍ਹੋਤਰੀ ਦਰਜ ਕੀਤੀ ਜਾ ਰਹੀ ਹੈ, ਜਿਸ ਦੇ ਜਨਜੀਵਨ ਦੇ ਵਿੱਚ ਕਾਫੀ ਜਿਹੜਾ ਹੈ ਉਹ ਅਸਰ ਪੈ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਤਾਪਮਾਨ ਹੈ ਉਹ ਤੇਜ਼ੀ ਦੇ ਨਾਲ ਵੱਧ ਰਿਹਾ ਹੈ ਤੇ ਇਸ ਕ੍ਰਮ ਦੇ ਵਿੱਚ ਜਲੰਧਰ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ 24 ਡਿਗਰੀ ਜਿਹੜਾ ਹੈ ਉਹ ਦੇਖਿਆ ਗਿਆ। ਇੱਥੇ ਹੀ ਭੀਸ਼ਣ ਗਰਮੀ ਅਤੇ ਲੂ ਦੇ ਵਿੱਚ ਦੁਪਹਿਰ ਦੇ ਸਮੇਂ ਸੜਕਾਂ ਤੇ ਗੁਜ਼ਰਨਾ ਜਿਹੜਾ ਹੈ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ। ਉੱਥੇ ਹੀ ਦੱਸ ਦਈਏ ਕਿ ਜਿਹੜਾ ਫਰੀਦਕੋਟ ਹੈ ਉੱਥੇ ਤਕਰੀਬਨ 46.1% ਜੋ ਹੈ ਉਹ ਡਿਗਰੀ ਸੈਲਸੀਅਸ ਤਾਪਮਾਨ ਦੇਖਿਆ ਗਿਆ। 43.5 ਅੰਮ੍ਰਿਤਸਰ ਦੇ ਵਿੱਚ ਵੇਖਿਆ ਗਿਆ, 41.2 ਡਿਗਰੀ ਜਿਹੜਾ ਹੈ ਉਹ ਤਾਪਮਾਨ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਰਿਕਾਰਡ ਕੀਤਾ ਗਿਆ। ਸੋ ਇਹ ਪੰਜਾਬ ਦੇ ਵਿੱਚ ਮੌਸਮ ਨੂੰ ਲੈ ਕੇ, ਗਰਮੀ ਨੂੰ ਲੈ ਕੇ ਵੱਡਾ ਅਪਡੇਟ ਜਿਹੜਾ ਉਹ ਜਾਰੀ ਹੋਇਆ ਕਿ ਗਰਮੀ ਜਿਹੜੀ ਹੈ ਉਹ ਵੱਧ ਸਕਦੀ ਹੈ। ਹਾਲੇ ਤੱਕ ਕੋਈ ਮੀਂਹ ਦੀ ਜਾਂ ਤੂਫਾਨ ਦੀ ਜਾਂ ਹਨੇਰੀ ਦੀ ਖਬਰ ਨਹੀਂ ਹੈ, ਬਲਕਿ ਜੋ ਹੈ ਗਰਮੀ ਵਧਣ ਦੀ ਖਬਰ ਹੈ। ਸੋ ਜੋ ਹੈ ਉਹ ਬਹੁਤ ਸਾਰੇ ਇੰਤਜ਼ਾਮ ਜਿਹੜੇ ਨੇ ਉਹ ਲੋਕ ਕਰ ਰਹੇ ਨੇ। ਉਹ ਖਾਸ ਕਰਕੇ ਲੋਕ ਜਿਹੜੇ ਨੇ ਪੰਛੀਆਂ ਨੂੰ ਜਾਂ ਜੋ ਹੈ ਜਾਨਵਰਾਂ ਨੂੰ ਪਿਆਰ ਕਰਦੇ ਨੇ, ਉਹ ਉਹਨਾਂ ਲਈ ਬਾਹਰ ਪਾਣੀ ਰੱਖ ਰਹੇ ਨੇ ਅਤੇ ਬਹੁਤ ਸਾਰੀਆਂ ਤਿਆਰੀਆਂ ਆਪਣੇ ਅਕੋਰਡਿੰਗ ਉਹ ਚੀਜ਼ਾਂ ਕਰ ਰਹੇ ਨੇ। ਸੋ ਤੁਸੀਂ ਕੀ ਕਹੋਗੇ, ਗਰਮੀ ਤੁਹਾਡੇ ਸ਼ਹਿਰ ਦੇ ਵਿੱਚ ਕਿੰਨੀ ਹੈ, ਤੁਹਾਡਾ ਸ਼ਹਿਰ ਕਿਹੜਾ ਹੈ, ਤੁਹਾਡੇ ਸ਼ਹਿਰ ਦੇ ਵਿੱਚ ਇਸ ਸਮੇਂ ਕੀ ਹਾਲਾਤ ਨੇ, ਮੌਸਮ ਠੰਡਾ ਹੈ ਜਾਂ ਬਹੁਤ ਅੱਤ ਦੀ ਗਰਮੀ ਪੈ ਰਹੀ ਹੈ? ਆਪਣੇ ਸ਼ਹਿਰ ਦਾ ਨਾਮ ਜਿਹੜਾ, ਆਪਣੇ ਜ਼ਿਲ੍ਹੇ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ।